ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੀ ਵੀਡੀਓ ਦੇਖਣ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਇੱਕ ਮੁਰਗੀ ਕਿੰਨੇ ਸਾਲ ਆਂਡੇ ਦਿੰਦੀ ਆ, ਤੇ ਜਿਹੜੇ ਵੀਰ ਪ੍ਰੋਪਰ ਫਾਰਮਿੰਗ ਕਰਦੇ ਨੇ ਉਹਨਾਂ ਲਈ ਕੀ ਵਧੀਆ, ਮਤਲਬ ਕਿ ਇੱਕ ਸਾਲ ਤੋਂ ਬਾਅਦ ਮੁਰਗੀ ਰੱਖਣੀ ਚਾਹੀਦੀ ਆ ਜਾਂ ਨਹੀਂ, ਜਾਂ ਫਿਰ ਜਿਹੜੇ ਘਰੇ ਰੱਖਦੇ ਨੇ ਉਹ ਕਿਵੇਂ ਆਂਡੇ ਜ਼ਿਆਦਾ ਲੈ ਸਕਦੇ ਨੇ। ਸੋ ਆਪਾਂ ਸਾਰੀ ਡਿਟੇਲ 'ਚ ਦੱਸਾਂਗੇ। ਇੱਕ ਵੀਰ ਨੇ ਮੈਸੇਜ ਕੀਤਾ ਸੀ ਕਿ ਇੱਕ ਮੁਰਗੀ ਕਿੰਨੇ ਸਾਲ ਆਂਡੇ ਦਿੰਦੀ ਆ। ਸੋ ਇਹਤੇ ਆਪਾਂ ਪ੍ਰੋਪਰ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿੱਪ ਕਰਕੇ ਬਿਲਕੁਲ ਵੀ ਨਾ ਦੇਖਿਓ। ਦੋਸਤੋ, ਜਦੋਂ ਆਪਾਂ ਚੂਚੇ ਪਾਉਣੇ ਆਗੇ, ਮਤਲਬ ਕਿ ਜਦੋਂ ਆਪਾਂ ਚੂਚੇ ਪਾਲੇ, ਬੱਚੇ ਲੈ ਆਏ, ਉਸ ਤੋਂ ਬਾਅਦ ਜਿਹੜੀ ਮੁਰਗੀ ਆ ਉਹ ਲਗਭਗ 4.5 ਤੋਂ 5 ਮਹੀਨਿਆਂ ਤੱਕ ਉਹ ਆਂਡੇ 'ਤੇ ਆ ਜਾਂਦੀ ਹੈ। ਜੇਕਰ ਆਪਾਂ ਵਧੀਆ ਖੁਰਾਕ ਪਾਵਾਂਗੇ ਤਾਂ 4.5 ਮਹੀਨਿਆਂ ਦੀ ਉਹ ਆਂਡੇ 'ਤੇ ਆਜੂ, ਜ਼ਿਆਦਾ ਤੋਂ ਜ਼ਿਆਦਾ 5 ਮਹੀਨੇ ਲਗਾ ਲਓ, 5 ਮਹੀਨਿਆਂ ਦੀ ਆਂਡੇ 'ਤੇ ਆ ਗਈ ਮੁਰਗੀ। ਜਿਹੜੇ ਤਾਂ ਦੋਸਤੋ ਕਰਦੇ ਨੇ ਪ੍ਰੋਫੈਸ਼ਨਲੀ ਕੰਮ ਫਾਰਮਿੰਗ ਦਾ, ਜਿਸ ਤਰ੍ਹਾਂ ਪ੍ਰੋਪਰ 100, 200, 300, 400 ਜਾਂ 1000 ਬੱਚਾ ਪਾ ਕੇ ਉਹਨਾਂ ਨੇ ਕੰਮ ਸਟਾਰਟ ਕੀਤਾ ਹੋਇਆ ਹੈਗਾ, ਉਹਨਾਂ ਨੂੰ ਉੱਥੇ ਪ੍ਰੋਫਿਟ ਦੀ ਲੋੜ ਹੋਊਗੀ। ਜਿਹੜੀ ਮੁਰਗੀ ਆਂਡੇ ਕਿੰਨੇ ਸਾਲ ਦਿੰਦੀ ਆ, ਉਹ ਆਪਾਂ ਹੁਣ ਤੁਹਾਨੂੰ ਦੱਸਾਂਗੇ ਇਸ ਵੀਡੀਓ 'ਚ। ਦੋਸਤੋ, ਮੁਰਗੀ ਆਂਡੇ ਦਿੰਦੀ ਆ ਪ੍ਰੋਪਰ, ਜਿਹੜੇ ਆਂਡੇ ਦਿੰਦੀ ਆ, ਸਹੀ ਗਿਣਤੀ 'ਚ ਆਂਡੇ ਦਿੰਦੀ ਆ, ਉਹ ਇੱਕ ਸਾਲ ਦਿੰਦੀ ਆ। ਜਿਹੜੇ ਫਾਰਮ ਵਾਲੇ ਵੀਰ ਨੇ ਉਹ ਪ੍ਰੋਪਰ ਇੱਕ ਸਾਲ ਹੀ ਮੁਰਗੀ ਰੱਖਦੇ ਨੇ, ਉਦੋਂ ਬਾਅਦ ਬੱਚਾ ਨਵਾਂ ਪਾ ਲੈਂਦੇ ਨੇ। ਪਰ ਜਿਹੜੇ ਆਪਾਂ ਘਰੇ ਰੱਖਦੇ ਹਾਂ ਕੋਈ 100, 50, ਠੀਕ ਹੈ ਜੀ, ਜਾਂ ਘਰੇ ਆਂਡੇ ਖਾਣ ਵਾਸਤੇ ਰੱਖਦੇ ਹਾਂ, ਆਪਾਂ ਘਰੇ ਰੱਖ ਸਕਦੇ ਹਾਂ 2 ਸਾਲ, 3 ਸਾਲ ਵੀ, ਕਿਉਂਕਿ ਆਪਾਂ ਨੂੰ ਉਹ ਤੋਂ ਪ੍ਰੋਫਿਟ ਦਾ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਆਪਾਂ ਘਰੇ ਆਂਡੇ ਖਾਣ ਵਾਸਤੇ ਹੀ ਰੱਖਣੀਆਂ ਹੁੰਦੀਆਂ ਨੇ। ਪਰ ਜੇਕਰ ਤੁਸੀਂ ਪ੍ਰੋਫੈਸ਼ਨਲੀ ਸੋਚੋ ਕਿ ਪ੍ਰੋਫਿਟ ਜ਼ਿਆਦਾ ਹੋਵੇ, ਫਿਰ ਤੁਸੀਂ ਜਿਹੜੀ ਮੁਰਗੀ ਇੱਕ ਸਾਲ ਹੀ ਪਾਲੋ, ਕਿਉਂਕਿ ਜਦੋਂ ਆਪਾਂ ਪ੍ਰੋਫੈਸ਼ਨਲ ਕੰਮ ਕਰਦੇ ਹਾਂ ਉਦੋਂ ਆਪਾਂ ਨੂੰ ਉਹ ਤੋਂ ਪ੍ਰੋਫਿਟ ਦੀ ਲੋੜ ਹੁੰਦੀ ਹੈ ਪ੍ਰੋਪਰ। ਜੇਕਰ ਉਹ ਮੁਰਗੀ ਘੱਟ ਆਂਡੇ ਦਊਗੀ ਤਾਂ ਉਹਦਾ ਪ੍ਰੋਫਿਟ ਮਾਰਜਨ ਉਹ ਘੱਟ ਜੂਗਾ। ਸੋ ਜਿਹੜੇ ਵੀਰ ਤਾਂ ਫਾਰਮਿੰਗ ਕਰਦੇ ਨੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਮੁਰਗੀ ਇੱਕ ਸਾਲ ਤੋਂ ਬਾਅਦ ਉਹ ਸੇਲ ਆਊਟ ਕਰਕੇ ਬੱਚਾ ਜਿਹੜਾ ਉਹ ਨਵਾਂ ਪਾ ਲੈਂਦੇ ਨੇ। ਪਰ ਜਿਹੜੇ ਆਪਾਂ ਨੇ ਘਰੇ ਰੱਖਣੀਆਂ ਨੇ 150 ਮੁਰਗੀ, ਉਹ ਤੁਸੀਂ 2 ਸਾਲ ਆਂਡਾ ਵੀ ਇਹ ਤੋਂ ਵਧੀਆ ਲੈ ਸਕਦੇ ਹੋ। ਉਦੋਂ ਬਾਅਦ ਤੁਸੀਂ ਸੇਲ ਕਰ ਸਕਦੇ ਹੋ। ਆਂਡੇ ਘਟਾ ਜ਼ਰੂਰ ਦਊ, ਪਰ ਬੰਦ ਨਹੀਂ ਕਰਦੀ, ਠੀਕ ਹੈ ਜੀ। ਆਂਡਿਆਂ ਦੀ ਗਿਣਤੀ ਘਟਾ ਦੂਗੀ। ਇਹਦਾ 365 ਦਿਨਾਂ 'ਚ ਲਗਭਗ 280 ਤੋਂ ਲੈ ਕੇ 300 ਆਂਡੇ ਦਾ ਰਿਕਾਰਡ ਆ। 300 ਆਂਡਾ ਤਾਂ ਮੁਰਗੀ ਉਦੋਂ ਦਊ ਜਦੋਂ ਇਹਨੂੰ ਬਹੁਤ ਵਧੀਆ ਇਨਵਾਇਰਮੈਂਟ 'ਚ ਰੱਖਾਂਗੇ, ਪ੍ਰੋਪਰ ਉਹਨੂੰ ਖੁਰਾਕ ਦੇਵਾਂਗੇ। 280 ਕੁ ਮੰਨ ਲਓ। ਅਤੇ ਜੇਕਰ ਆਪਾਂ ਦੂਜੇ ਸਾਲ ਇਹਨੂੰ ਰੱਖਦੇ ਹਾਂ ਤਾਂ ਸਮਝ ਲਓ ਤੁਸੀਂ 250 ਆਂਡਾ ਦੇ ਦੂਗੀ, 230 ਦੇ ਦੂ, 240 ਦੇ ਦੂਗੀ। ਮਤਲਬ ਕਿ ਆਂਡੇ ਦੀ ਦਰ ਘੱਟ ਜੂ, ਪਰ ਆਂਡੇ ਇਹ ਦਿੰਦੀ ਰਹਿੰਦੀ ਹੈਗੀ, ਕਿਉਂਕਿ ਇਹ 'ਚ ਕਮਜ਼ੋਰੀ ਆ ਜਾਂਦੀ ਆ। ਜਿਉਂ-ਜਿਉਂ ਮੁਰਗੀ ਦੀ ਏਜ ਵਧੂ, ਜਿਉਂ-ਜਿਉਂ ਇਹ 'ਚ ਕਮਜ਼ੋਰੀ ਆਉਂਦੀ ਜਾਊਗੀ। ਸੋ ਇਸ ਲਈ ਆਪਾਂ ਪ੍ਰੋਪਰ ਜਿਹੜੇ ਫਾਰਮਿੰਗ ਕਰਦੇ ਨੇ ਉਹ ਵੀਰ ਇੱਕ ਸਾਲ ਹੀ ਰੱਖਦੇ ਨੇ। ਸੋ ਵੀਰ ਨੇ ਮੈਸੇਜ ਕੀਤਾ ਸੀ, ਤਾਂ ਕਰਕੇ ਆਪਾਂ ਇਹ ਵੀਡੀਓ ਬਣਾਤੀ, ਛੋਟੀ ਜਿਹੀ ਵੀਡੀਓ ਹੈਗੀ। ਕਮੈਂਟ ਕਰਕੇ ਜ਼ਰੂਰ ਦੱਸੋ ਦੋਸਤੋ ਕਿ ਵੀਡੀਓ ਕਿਵੇਂ ਲੱਗੀ। ਲਾਈਕ ਕਰਿਆ ਕਰੋ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ। ਆਪਾਂ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਬਹੁਤ ਹੀ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਹੋਰ ਵੀ ਬਹੁਤ ਬਹੁਤ ਵਧੀਆ ਕੰਟੈਂਟ ਪਏ ਨੇਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਸਾਰੇ ਵੀਰ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।